ਸਸਿਕਲ ਦੋਸਤੋ ਮੈਂ ਬੜਾ ਚੌਰਦੇ ਸਮੂਹ ਬੈਂਡ ਪਰਵਾਹ ਨੂੰ ਇੱਕ ਬੇਨਤੀ ਕਰਿਆ ਚਾਹੁੰਦਾ ਕਿ ਬੜਾ ਚੌਰਦੇ ਹੱਕਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਟਾਕਾ ਮਾਰਨ ਲੱਗੀ ਹੋਈ ਹੈ। ਸ਼ਹੀਦ ਭਗਤ ਸਿੰਘ ਨਗਰ ਤੋਂ ਸਾਨੂੰ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਇੱਕ ਹੋਰ ਡਿਸਟ੍ਰਿਕਟ ਬਣਾਇਆ ਜਾਂਦੇ ਆ ਉਹਦੇ ਨਾਲ ਸਾਨੂੰ ਜੋੜਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਨਾ ਸਾਨੂੰ ਕਿਸੇ ਨੂੰ ਪੁੱਛਿਆ ਗਿਆ ਨਾ ਪੰਚਾਇਤਾਂ ਦੇ ਕੋਈ ਮਤੇ ਪੁਆਏ ਗਏ ਹੈ। ਮੈਂ ਲੱਭਦਾ ਕਿ ਅਗਰ ਪੁੱਛਿਆ ਆਂਗਾ ਤਾਂ ਸਿਰਫ ਸ਼੍ਰੀਮਤੀ ਸੰਤੋਸ਼ ਕਟਾਰੀਆ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਐਮਐਲਏ ਬੜਾ ਚੌਰ ਤੋਂ ਉਹਨੂੰ ਪੁੱਛਿਆ ਆਂਗਾ ਪਹਿਲੀ ਗੱਲ ਤਾਂ ਅਸੀਂ ਦੋਆਬਾ ਵਿੱਚ ਰਹਿੰਦੇ ਆਂ ਸਾਨੂੰ ਵੀ ਸਾਜ਼ਿਦ ਦੇ ਧਰੂ ਆ ਮਾਲਵੇ ਨਾਲ ਜੋੜਿਆ ਜਾਂਦੇ ਆ ਫਿਰ ਜਿਹੜਾ ਸਾਡਾ ਡਿਸਟ੍ਰਿਕਟ ਹੈੱਡਕੁਆਰਟਰ ਹੈ ਬੜਾ ਚੌਰ ਦਾ ਅੱਥੋਂ 15 ਕਿਲੋਮੀਟਰ ਦੇ ਅੱਥੋਂ ਤੋੜ ਕੇ ਸਾਨੂੰ 50 ਕਿਲੋਮੀਟਰ ਦੂਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ ਉਹਦੇ ਨਾਲ ਜੋੜਨ ਦੀਆਂ ਸਾਜਿਸ਼ਾਂ ਰੱਚਦੇ ਪਏ ਆ ਵਿੱਚ ਸਾਡੇ ਜੰਗਲ ਪੈਂਦਾ ਤੇ ਆ ਮੈਂ ਬੜਾ ਚੌਰ ਦੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕੀ ਅਜ ਦੇ ਦਿਨ ਜਿਹੜੀ ਆ ਲੜਾਈ ਆ ਸਾਡੇ ਹੋਂਦ ਦੀ ਲੜਾਈ ਆ ਸਾਡੇ ਵਿजूद ਦੀ ਲੜਾਈ ਆ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਜਣੇ ਇਕਜੁੱਟ ਹੋ ਕੇ ਇਹਦੇ ਵਿਰੋਧ ਵਿੱਚ ਖੜੋ ਤਾਂ ਕਿ ਸਾਡੇ ਜਿਹੜੇ ਹੱਕਾਂ ਦੇ ਡਾਕਾ ਪੈਣ ਨੂੰ ਫਿਰਦਾ ਉਹਦੇ ਤੋਂ ਅਸੀਂ ਬੜਾ ਚੌੜ ਦਾ ਬਚਾ ਕਰ ਸਕੀਏ ਔਰ ਮੈਂ ਤੁਹਾਤੋਂ ਵੀ ਸਲਾਹ ਮੰਗਿਆ ਚਾਹਨਾ ਹੈ ਕਿ ਤੁਸੀਂ ਵੀ ਦੱਸੋ ਕਿ ਇਹਦੇ ਖਿਲਾਫ ਸਾਨੂੰ ਕੀ ਐਕਸ਼ਨ ਲੈਣਾ ਚਾਹੀਦਾ ਜਾਂ ਤਾਂ ਸ਼ਾਮ ਤੱਕ ਸਾਡੇ ਮੌਜੂਦਾ ਵਿਧਾਇਕ ਸ਼੍ਰੀਮਤੀ ਸੰतोष ਕੁਟਾਰੀਆ ਜੀ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰ ਦੇਣ ਨਹੀਂ ਸ਼ਾਮ ਨੂੰ ਅਸੀਂ अगली की कार्रवाई करनी है किदा प्रोटेस्ट करना थोड़े लोगों की सार्यानी सलाह लैके अगली कार्रवाई करा धनबाद और जागते रहो बड़ा चौरीय और नहीं आने वाला जो समा बड़ा चौधरी बड़ा भयानक होना धनवाद जय हिंद